ਜਿਹੜੇ ਜਿਹੜੇ ਭਰਾ ਆਪਣੇ ਸਕੇ ਭਰਾਵਾਂ ਦੇ ਨਾਲ ਬੇਈਮਾਨੀਆਂ ਕਰਦੇ ਨੇ, ਧੋਖੇ ਧੜੀਆਂ ਕਰਦੇ ਨੇ ਜਾਂ ਉਹਨਾਂ ਦੇ ਪੈਸਿਆਂ ਦਾ ਅਜਿਹਾ ਇਸਤੇਮਾਲ ਕਰਦੇ ਨੇ, ਫਿਰ ਉਹਨਾਂ ਨੂੰ ਜਿਹੜੀ ਸਜ਼ਾ ਮਿਲਦੀ ਆ, ਉਹ ਸਮੇਂ ਨਾਲ ਹੀ ਮਿਲਦੀ ਆ। ਤੇ ਸਮਾਂ ਫਿਰ ਉਹੋ ਜਿਹੇ ਭਰਾਵਾਂ ਨੂੰ ਅਜਿਹੀ ਸਜ਼ਾ ਦਿੰਦਾ ਕਿ ਉਹ ਮਨੁੱਖ ਰੋਂਦਾ ਕੁਰਲਾਉਂਦਾ ਮਨੁੱਖ ਕਿ ਮੇਰੇ ਕੋਲ ਪਾਪ ਹੋ ਗਿਆ, ਮੈਂ ਆਪਣੇ ਭਰਾ ਦੇ ਨਾਲ ਜਾਂ ਭਰਾਵਾਂ ਦੇ ਨਾਲ ਬਹੁਤ ਮਾੜਾ ਕੀਤਾ। ਸਾਡੇ ਸਮਾਜ 'ਚ ਬਹੁਤ ਸਾਰੇ ਲੋਕਾਂ ਦੇ ਨਾਲ ਅਜਿਹੀਆਂ ਘਟਨਾਵਾਂ ਵਾਪਰੀਆਂ ਤੇ ਜਿਹਦੇ ਵਿੱਚ ਜਦੋਂ ਹੀ ਪਰਿਵਾਰਕ ਦੇ ਵਿੱਚੋਂ ਹੀ ਪਰਿਵਾਰਕ ਇੱਕ ਚੰਗਾ ਭਰਾ ਜਿਹਨੂੰ ਪਹਿਲਾਂ ਨਾਂ ਦਿੱਤਾ ਜਾਂਦਾ ਆ, ਜਿਹਤੇ ਬਹੁਤ ਜ਼ਿਆਦਾ ਵਿਸ਼ਵਾਸ ਕੀਤਾ ਜਾਂਦਾ, ਕਈ ਵਾਰ ਉਹ ਭਰਾ ਦਾ ਪਤਾ ਨਹੀਂ ਸੋਚ ਕਿਉਂ ਮਾੜੀ ਹੋ ਜਾਂਦੀ, ਕਿਉਂ ਉਹ ਮਤਬਲੀ ਹੋ ਜਾਂਦਾ। ਉਹ ਸਮਝਦਾ ਕਿ ਜਿਹੜੇ ਮੇਰੇ ਦੂਜੇ ਭਰਾ ਨੇ ਜਾਂ ਮੇਰਾ ਭਰਾ ਆ ਉਹ ਮੂਰਖ ਆ, ਤਾਂ ਉਹ ਇਹ ਸਮਝਦਾ ਰਹਿੰਦਾ ਕਿ ਮੇਰਾ ਭਰਾ ਮੂਰਖ ਆ, ਉਹਨੂੰ ਕਿਹੜਾ ਕੁਝ ਪਤਾ ਲੱਗਦਾ। ਲੇਕਿਨ ਉਹ ਭਰਾ ਮੂਰਖ ਨਹੀਂ ਹੁੰਦੇ ਜਾਂ ਮੂਰਖ ਨਹੀਂ ਹੁੰਦਾ। ਉਹ ਸੋਚਦਾ ਕਿ ਮੇਰਾ ਵੱਡਾ ਭਰਾ ਆ ਜਾਂ ਮੇਰਾ ਛੋਟਾ ਭਰਾ ਆ, ਇਹ ਜੋ ਕਰ ਰਿਹਾ ਇਹਨੂੰ ਮੈਂ ਸਾਰੇ ਅਧਿਕਾਰ ਦਿੱਤੇ, ਇਹਦੇ ਕੰਮ 'ਚ ਦਖਲਅੰਦਾਜ਼ੀ ਨਹੀਂ ਕਰਨੀ, ਇਹ ਕਰੀ ਜਾਵੇ। ਤਾਂ ਕਈ ਵਾਰ ਕੰਮ ਕਰਦਿਆਂ ਕਰਦਿਆਂ ਉਹ ਕਈ ਵਾਰ ਕੁਝ ਭਰਾ ਜਿਹੜੇ ਨੇ ਬੇਈਮਾਨ ਹੋ ਜਾਂਦੇ ਨੇ, ਉਹ ਆਪਣੇ ਭਰਾ ਦਾ ਹੱਕ ਖਾਣਾ ਸ਼ੁਰੂ ਕਰ ਦਿੰਦੇ ਨੇ, ਝੂਠ ਬੋਲ ਕੇ ਸ਼ੁਰੂ ਕਰ ਦਿੰਦੇ ਨੇ, ਧੋਖਾਧੜੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਜਿਵੇਂ ਉਹਦੀ ਪ੍ਰਾਪਰਟੀ ਦੇ ਵਿੱਚੋਂ ਚੰਗੀ ਪ੍ਰਾਪਰਟੀ ਨੂੰ ਇੱਕ ਪਾਸੇ ਕਰਨ ਲੱਗ ਪੈਣਾ, ਚੰਗਾ ਘਰ ਲੈਣ ਲੱਗ ਪੈਣਾ, ਜਾਂ ਉਹ ਤੋਂ ਚੋਰੀ ਆਪਣੇ ਨਾਂ ਤੇ ਪ੍ਰਾਪਰਟੀ ਕਰ ਲੈਣੀ ਤੇ ਦੂਜੇ ਨੂੰ ਕਹੀ ਜਾਣਾ, ਕੋਈ ਗੱਲ ਨਹੀਂ, ਤੂੰ ਇੱਥੇ ਆ, ਬਾਹਰ ਆ, ਅੰਦਰ ਆ, ਉਹ ਜੇ ਮੇਰੇ ਕੋਲ ਟਾਈਮ ਹੈਗਾ, ਚੱਲ ਮੈਂ ਕਰਾ ਲਈ, ਕੋਈ ਨਹੀਂ ਵੀਰ, ਜਦੋਂ ਆਏਗਾ ਕਰ ਲਾਂਗੇ। ਉੱਤੋਂ ਪੂਰਾ ਪੂਰਾ ਮਿੱਠੇ ਬਣੇ ਰਹਿਣਾ ਤੇ ਅੰਦਰ ਪੂਰੀ ਪੂਰੀ ਜ਼ਹਿਰ ਬਣਾ ਕੇ ਰੱਖਣੀ। ਅਜਿਹੇ ਭਰਾ ਦਾ ਅੰਤ ਜਿਹੜਾ ਇੰਨਾ ਦੁਖਦਾਇਕ ਅਸੀਂ ਲੋਕਾਂ ਨੇ ਵੇਖਿਆ, ਤੁਸੀਂ ਵੀ ਵੇਖਿਆ ਹੋਵੇਗਾ ਕਿ ਉਹ ਲੋਕ ਫਿਰ ਅਖੀਰ ਤੇ ਰੱਬ ਕੋਲੋਂ ਮੌਤ ਮੰਗਦੇ ਨੇ ਤੇ ਲੇਕਿਨ ਰੱਬ ਉਹਨਾਂ ਨੂੰ ਮੌਤ ਨਹੀਂ ਦਿੰਦਾ। ਕਿਉਂਕਿ ਇੱਕ ਚੰਗੇ ਭਰਾ ਦਾ, ਇੱਕ ਚੰਗੇ ਇਨਸਾਨ ਦਾ ਹੱਕ ਮਾਰਦਾ, ਜਦੋਂ ਕੋਈ ਭਰਾ ਭਰਾ ਦਾ ਹੱਕ ਮਾਰਦਾ ਨਾ, ਫਿਰ ਰੱਬ ਵੀ ਰੋ ਪੈਂਦਾ ਕਿ ਕਿੱਡਾ ਘਟੀਆ ਬੰਦਾ ਧਰਤੀ ਤੇ ਮੈਂ ਘੱਲ ਬੈਠਾ, ਮੈਥੋਂ ਵੀ ਗਲਤੀ ਹੋ ਗਈ ਇਹੋ ਜਿਹੇ ਘਟੀਆ ਇਨਸਾਨ ਨੂੰ, ਪਰ ਇਹਨੂੰ ਮੈਂ ਸਜ਼ਾ ਵੀ ਜ਼ਰੂਰ ਦੇਵਾਂਗਾ। ਜਦੋਂ ਵੇਖੋ ਕੋਈ ਵੀ ਘਟੀਆ ਭਰਾ ਆਪਣੇ ਭਰਾ ਦੇ ਹੱਕ ਮਾਰ ਕੇ ਘਰ ਬਣਾ ਲੇ, ਜ਼ਮੀਨ ਲੈ ਲੇ, ਦੁਕਾਨ ਲੈ ਲੇ, ਕੁਛ ਵੀ ਲੈ ਲੇ, ਫਿਰ ਉਹਨੂੰ ਜਾਂ ਤਾਂ ਕੋਈ ਅਜਿਹੀ ਖਤਰਨਾਕ ਬਿਮਾਰੀ ਲੱਗਦੀ, ਜਾਂ ਉਹਨੂੰ ਅਜਿਹਾ ਕੋਈ ਚਿੰਤਾ ਦਾ ਰੋਗ ਲੱਗ ਜਾਂਦਾ, ਜਾਂ ਉਹਦੀਆਂ ਰੱਬ ਹੀ ਜੜ੍ਹਾਂ ਸੁਕਾਉਣੀਆਂ ਸ਼ੁਰੂ ਕਰ ਦਿੰਦਾ। ਤੁਸੀਂ ਵੇਖਿਓ, ਉਹ ਘਰ ਕਦੀ ਨਹੀਂ ਵਸਦੇ, ਉਹ ਘਰ ਕਦੀ ਤਰੱਕੀ ਨਹੀਂ ਕਰਦੇ, ਉਹ ਘਰ ਕਦੀ ਖੁਸ਼ੀਆਂ ਨਹੀਂ ਵਸਦੀਆਂ। ਨਾ ਹੀ ਉਹਨਾਂ ਪਰਿਵਾਰਾਂ ਦੇ ਵਿੱਚ, ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਦੇ ਵਿੱਚ ਕਦੀ ਪਿਆਰ, ਸਤਿਕਾਰ ਹੁੰਦਾ, ਅਦਬ ਹੁੰਦਾ, ਨਾ ਉਸ ਇਨਸਾਨ ਦੇ ਲਈ ਉਹਦੇ ਪਰਿਵਾਰਕ ਮੈਂਬਰਾਂ ਦੀਆਂ ਨਜ਼ਰਾਂ 'ਚ ਹੀ ਅਦਬ ਸਤਿਕਾਰ ਹੁੰਦਾ, ਸਗੋਂ ਉਹਦੇ ਨਾਲ ਉਹ ਵਿਵਹਾਰ ਕੀਤਾ ਜਾਂਦਾ ਜਿਵੇਂ ਆਪਾਂ ਇੱਕ ਘਰ ਵਿੱਚ ਇੱਕ ਜਾਨਵਰ ਰੱਖਿਆ ਹੁੰਦਾ ਜਿਹਨੂੰ ਰੋਟੀ ਪਾਉਂਦੇ ਹਾਂ, ਤਾਂ ਉਹ ਫਿਰ ਵੀ ਕੁਸਕਦਾ ਨਹੀਂ। ਤੇ ਜਿਹੜੇ ਚੰਗਾ ਭਰਾ ਨਾਲ ਧੋਖਾਧੜੀਆਂ ਕੀਤੀਆਂ ਹੁੰਦੀਆਂ, ਉਹ ਸਭ ਵੇਖ ਰਿਹਾ ਹੁੰਦਾ, ਸਬਰ ਹੁੰਦਾ ਉਹਦੇ 'ਚ, ਉਹ ਰੱਬ ਸਬਰ ਦੇ ਦਿੰਦਾ ਨਾ, ਸੰਤੋਖ ਦੇ ਦਿੰਦਾ। ਤੇ ਉਹ ਫਿਰ ਵੀ ਸੋਚਦਾ ਕਿ ਚੱਲ ਭਰਾ, ਤੂੰ ਮੇਰੇ ਨਾਲ ਕੀਤੀਆਂ ਤੇ ਮਾੜੀਆਂ ਹੀ ਨੇ, ਪਰ ਮੇਰਾ ਮਨ ਤੇਰੇ ਲਈ ਫਿਰ ਵੀ ਧੜਕਦਾ ਕਿ ਤੂੰ ਮੇਰਾ ਭਰਾ ਆ, ਤੂੰ ਮੇਰਾ ਆਪਣਾ ਵਾ। ਉਹ ਫਿਰ ਵੀ ਕਦੀ ਨਾ ਕਦੀ ਸੋਚੂਗਾ ਕਿ ਇਹਨੇ ਮਾੜੀਆਂ ਕੀਤੀਆਂ, ਚੱਲ ਕੋਈ ਨਹੀਂ। ਪਰ ਇੱਥੇ ਇੱਕ ਗੱਲ ਬੜੀ ਸਪਸ਼ਟ ਆ ਕਿ ਜਿਹੜੇ ਬੰਦੇ ਨਾਲ ਧੋਖਾ ਕੀਤਾ ਜਾਂਦਾ ਆ, ਜਿਹੜੇ ਚੰਗੇ ਇਨਸਾਨ ਨਾਲ ਧੋਖਾ ਹੋਇਆ ਹੁੰਦਾ ਆ, ਰੱਬ ਉਹਨੂੰ ਫਿਰ ਚੰਗੀ ਰੋਟੀ ਦਿੰਦਾ, ਰੱਬ ਫਿਰ ਉਹਨੂੰ ਚੰਗਾ ਘਰ ਦਿੰਦਾ, ਰੱਬ ਉਹਨੂੰ ਬੜੀ ਚੰਗੀ ਔਲਾਦ ਦਿੰਦਾ, ਰੱਬ ਉਹਦੇ ਘਰ 'ਚ ਬਹੁਤ ਖੁਸ਼ੀਆਂ ਦਿੰਦਾ, ਉਹਦਾ ਘਰ ਬਹੁਤ ਖੁਸ਼ੀਆਂ ਨਾਲ ਭਰ ਜਾਂਦਾ। ਇਸ ਕਰਕੇ ਜਿਹੜਾ ਵੀ ਕੋਈ ਭਰਾ ਆਪਣੇ ਭਰਾ ਨਾਲ ਬੇਈਮਾਨੀ ਕਰਦਾ, ਧੋਖੇਧੜੀ ਕਰਦਾ, ਇਹ ਸੋਚ ਲੇ ਕਿ ਇਹ ਸਮਾਂ, ਇਹ ਕੰਮ ਬਹੁਤ ਗਲਤ ਆ, ਇਹਦੀ ਸਜ਼ਾ ਸਿਰਫ ਉਸੇ ਵਿਅਕਤੀ ਨੂੰ ਹੀ ਮਿਲਣੀ ਆ, ਨਾਲ ਨਾਲ ਉਹਦੇ ਪਰਿਵਾਰ ਨੂੰ ਵੀ ਮਿਲਣੀ ਆ। ਪਰਿਵਾਰ ਵੀ ਖੇਰੂ ਖੇਰੂ ਹੋ ਜਾਵੇਗਾ। ਫਿਰ ਜਦੋਂ ਮੰਜੇ ਤੇ ਪਿਆ ਰੋਵੇਗਾ ਨਾ ਕਿ ਵੀਰ, ਮੇਰੇ ਕੋਲ ਗਲਤੀਆਂ ਹੋ ਗਈਆਂ, ਫਿਰ ਵੀਰ ਨੇ ਤੇ ਫਿਰ ਆ ਜਾਣਾ, ਪਰ ਰੱਬ ਨੇ ਨਹੀਂ ਉਹਨੂੰ ਮਾਫ ਕਰਨਾ। ਰੱਬ ਉਹਨੂੰ ਪੂਰੀ ਸਜ਼ਾ ਦੇਵੇਗਾ, ਚਾਹੇ ਉਹ ਬਿਮਾਰੀ ਦੇ ਰੂਪ 'ਚ ਦੇਵੇ, ਚਾਹੇ ਕੋਹ ਕੋਹ ਕੇ ਮਾਰੇ। ਤੇ ਇਹੋ ਜਿਹੀ ਮੌਤ ਮਰਨ ਦੇ ਨਾਲੋਂ ਕੀ ਥੁੜਿਆ ਕਿ ਆਪਣੇ ਭਰਾ ਦੇ ਨਾਲ ਠੱਗੀਆਂ ਮਾਰੀਏ। ਮੈਂ ਆਸ ਕਰਦਾ ਕੋਈ ਵੀ ਭਰਾ ਆਪਣੇ ਭਰਾਵਾਂ ਦਾ ਹੱਕ ਨਾ ਮਾਰੇ, ਆਪਣੇ ਭਰਾਵਾਂ ਦਾ ਜੋ ਬਣਦਾ, ਜਿੱਦਾਂ ਦਾ ਉਹ ਭਰਾ ਆਪਣੇ ਲਈ ਚਾਹੁੰਦਾ, ਉਵੇਂ ਦਾ ਹੀ ਦੂਜੇ ਭਰਾਵਾਂ ਨੂੰ ਦੇਵੇ। ਹੋ ਸਕੇ ਤਾਂ ਵੱਧ ਦੇ ਦੇਵੇ ਕਿ ਲੈ ਵੀਰ, ਤੂੰ ਥੋੜ੍ਹਾ ਵੱਧ ਰੱਖ ਲਾ, ਤੂੰ ਬਹੁਤ ਘਰ 'ਚ ਕੰਮ ਕੀਤਾ, ਮੈਂ ਥੋੜ੍ਹਾ ਕੀਤਾ, ਤੂੰ ਮੈਨੂੰ ਮਾਣ ਬਖਸ਼ਿਆ। ਤੇ ਕੋਈ ਭਰਾ ਇੱਦਾਂ ਦਾ ਨਹੀਂ ਹੁੰਦਾ ਕਿ ਉਹ ਆਪਣੇ ਭਰਾ ਦਾ ਹੱਕ ਮਾਰਨ ਦੀ ਗੱਲ ਕਰੇ, ਜਦੋਂ ਭਰਾ ਕਹੇ ਤੂੰ ਮੇਰਾ ਲੈ ਲਾ। ਇਹੋ ਜਿਹੇ ਭਰਾ ਜਿਹੜੇ ਨੇ ਰੱਬ ਵਰਗੇ ਹੁੰਦੇ ਨੇ। ਤੇ ਕਈ ਬਹੁਤ ਚੰਗੇ ਭਰਾ ਹੁੰਦੇ ਨੇ ਤੇ ਉਹਨਾਂ ਭਰਾਵਾਂ ਦੇ ਕਰਕੇ ਉਹ ਘਰ ਪਰਿਵਾਰ ਤਰੱਕੀਆਂ ਵੀ ਕਰਦੇ ਨੇ। ਮੈਂ ਸਮਝਦਾ ਕਿ ਹਰੇਕ ਇਨਸਾਨ ਨੂੰ ਇਸ ਵਿਸ਼ੇ ਤੇ ਸੋਚਣਾ ਚਾਹੀਦਾ। ਜ਼ਿੰਦਗੀ ਬਹੁਤ ਛੋਟੀ ਆ ਤੇ ਲੇਕਿਨ ਧੋਖੇ ਧੜੀਆਂ ਜਿਹੜੀਆਂ ਨੇ, ਇਹ ਫਿਰ ਬਹੁਤ ਲੰਬੀਆਂ ਹੋ ਜਾਂਦੀਆਂ ਨੇ। ਇਹ ਪੀੜ੍ਹੀ ਦਰ ਪੀੜ੍ਹੀ ਖਤਮ ਨਹੀਂ ਹੁੰਦੀਆਂ, ਫਿਰ ਅਗਲੀ ਪੀੜ੍ਹੀ 'ਚ ਉਹ ਬੁਰੀ ਗੱਲ ਚੱਲ ਜਾਂਦੀ। ਮੈਂ ਤੁਹਾਡਾ ਆਪਣਾ principal Bachittar Singh Tarsikka, ਇਸੇ ਮਕਸਦ ਨਾਲ ਆਪਣਾ ਇਹ ਚੈਨਲ ਬਣਾਇਆ, ਜਿਹਦਾ ਮਕਸਦ ਹੈ ਕਿ ਆਪਣੇ ਲੋਕਾਂ ਨੂੰ, ਆਪਣੇ ਸਮਾਜ ਨੂੰ ਜਾਗਰੂਕ ਕੀਤਾ ਜਾਵੇ ਤਾਂ ਕਿ ਉਹ ਬੁਰੀਆਂ ਆਦਤਾਂ ਤੋਂ ਬਚ ਸਕਣ। ਇਸ ਚੈਨਲ ਦਾ ਨਾਮ principal Bachittar Singh Tarsikka, ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਲੰਬੀਆਂ ਉਮਰਾਂ ਕਰਨ।